ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ। ਤਾਂ ਤੁਹਾਨੂੰ ਅਸੀਂ ਦੁਨੀਆ ਦਾ ਅੱਠਵਾਂ ਅਜੂਬਾ ਦਿਖਾ ਰਹੇ ਹਾਂ। ਅੱਠਵਾਂ ਅਜੂਬਾ ਜੇਕਰ ਕਿਸੇ ਨੇ ਵੀ ਦੇਖਣਾ ਹੈ ਧਰਤੀ ਤੇ ਤਾਂ ਹੁਸ਼ਿਆਰਪੁਰ ਦੇ ਗੁਆਂਢੀ ਜ਼ਿਲ੍ਹਾ ਜਲੰਧਰ ਦੇ ਵਿੱਚ ਉਹ ਮੌਜੂਦ ਹੈ। adampur ਦੀ ਜਿੱਥੇ ਸਟਾਰਟਿੰਗ ਹੁੰਦੀ ਹੈ। ਅੱਠਵਾਂ ਅਜੂਬਾ ਇਹਦਾ ਇਸ ਤੇ ਇਸ ਕਰਕੇ ਅਸੀਂ ਨਾਮ ਰੱਖਿਆ ਕਿਉਂਕਿ ਇਹ ਅਜੂਬਾ ਇੰਨਾ ਕੁ ਵਧੀਆ ਤੇ ਇੰਨਾ ਕੁ ਘੈਂਟ ਤਰੀਕੇ ਦੇ ਨਾਲ ਤਿਆਰ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ ਕਿ ਅੱਜ ਤੱਕ ਅੱਠ ਤੋਂ ਦਸ ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, ਅੱਜ ਤੱਕ ਇਹ ਅਜੂਬਾ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਿਆ, ਨਾ ਹੀ ਬਣ ਸਕਿਆ। ਤੇ ਜੇਕਰ ਕੁਝ ਕਾਮਯਾਬ ਹੋਇਆ ਤਾਂ ਉਹ ਕਾਮਯਾਬ ਹੋਇਆ ਲੋਕਾਂ ਦੇ ਸਿਰ ਮੂੰਹਾਂ ਦੇ ਵਿੱਚ ਜਿਹੜਾ ਮਿੱਟੀ ਘੱਟਾ ਪੈ ਰਿਹਾ ਸਿਰਾਂ ਦੇ ਵਿੱਚ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ, ਲੋਕਾਂ ਦੇ ਕਾਰੋਬਾਰਾਂ ਦਾ ਕਾਰੋਬਾਰੀਆਂ ਦਾ ਨੁਕਸਾਨ ਕੀਤਾ ਇਸ ਅਜੂਬੇ ਨੇ, ਲੋਕਾਂ ਦੇ ਵਾਹਨਾਂ ਦਾ ਨੁਕਸਾਨ ਕੀਤਾ। ਤਾਂ ਸੜਕਾਂ ਤਾਂ ਆਪਾਂ ਕਿਆ ਹੀ ਕਹੀਏ ਜੀ, ਕਿਆ ਹੀ ਬਾਤਾਂ ਜੀ। ਇਹ ਅੱਠਵਾਂ ਅਜੂਬਾ ਜੀ, ਸੱਤ ਅਜੂਬੇ ਦਾ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਸੱਤ ਅਜੂਬਿਆਂ ਤੋਂ, ਤੇ ਅੱਠਵੇਂ ਅਜੂਬੇ ਤੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੇ ਅੱਠਵਾਂ ਅਜੂਬਾ ਜਿਹੜਾ ਇਹ ਜਲੰਧਰ ਦੀ ਧਰਤੀ ਤੇ ਅੰਮ੍ਰਿਤਸਰ, ਮਾਫੀ ਚਾਹੁੰਦਾ, adampur ਸ਼ਹਿਰ ਹੈ ਜੀ ਇਹ ਅੱਠਵਾਂ ਅਜੂਬਾ। ਸੋ ਦੇਖੋ, ਸਲੋਗਨ ਸਾਨੂੰ ਬਹੁਤ ਇੱਥੇ ਵਧੀਆ ਵਧੀਆ ਮਿਲਦੇ ਨੇ ਜਦੋਂ ਤਿਉਹਾਰ ਆਉਂਦੇ ਨੇ ਜਾਂ ਕੁਝ ਹੋਰ ਵੀ ਪ੍ਰੋਗਰਾਮ ਹੁੰਦਾ ਹੈ ਕਿ ਐਡਵਰਟਾਈਜ਼ਮੈਂਟ ਦੇ ਬਹੁਤ ਵਧੀਆ ਇਹ ਅਜੂਬੇ ਦੇ ਜਿਹੜੇ ਪਿੱਲਰ ਹੈ ਉਹ ਅੱਡਿਆ ਅੱਡੇ ਬਣ ਚੁੱਕੇ ਨੇ, ਜਿਨ੍ਹਾਂ ਨੇ ਇਸ਼ਤਿਹਾਰਬਾਜ਼ੀ ਕਰਨੀ ਹੁੰਦੀ ਹੈ ਕਿਉਂਕਿ ਉਹਨਾਂ ਨੂੰ ਬੋਰਡ ਬੋਰਡ ਲਗਾਉਣ ਦੀ ਵਧੀਆ ਥਾਂ ਮਿਲ ਜਾਂਦੀ ਹੈ। ਪਰ ਇਹ ਅਜੂਬਾ ਅੱਜ ਤੱਕ ਮੁਕੰਮਲ ਨਹੀਂ ਹੋ ਸਕਿਆ। ਕਦੋਂ ਲੋਕਾਂ ਨੂੰ ਰਾਹਤ ਮਿਲੇਗੀ ਇਸ ਅਜੂਬੇ ਤੋਂ? ਅਜੂਬਾ ਇਸ ਕਰਕੇ ਵਾਰ-ਵਾਰ ਕਹਿ ਰਹੇ ਹਾਂ ਕਿਉਂਕਿ ਘੱਟੋ ਘੱਟ ਅੱਠ ਤੋਂ ਦਸ ਸਾਲ ਦੇ ਕਰੀਬ ਦਾ ਸਮਾਂ ਜਿਹੜਾ ਹੋਣ ਹੋਣ ਲੱਗਿਆ ਇਸ ਪ੍ਰੋਜੈਕਟ ਨੂੰ ਚੱਲਦਿਆਂ ਨੂੰ, ਪਰ ਅੱਜ ਤੱਕ ਇਸ ਦਾ ਕੰਮ ਜਿਹੜਾ ਨੇਪਰੇ ਨਹੀਂ ਚੜਿਆ। ਤਾਂ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਅਜੂਬਾ ਰਿਹਾ, ਪਰੰਤੂ ਲੋਕਾਂ ਨੂੰ ਕਦੋਂ ਰਾਹਤ ਮਿਲੇਗੀ, ਵੱਡਾ ਸਵਾਲ ਤਾਂ ਇਹ ਹੈ ਜੀ। ਤਾਂ ਦੇਖ ਲਓ ਤੁਸੀਂ ਜਿੱਥੇ ਤੱਕ ਮਰਜ਼ੀ ਚਲੇ ਜਾਓ, ਕਾਫੀ ਲੰਮਾ ਚੌੜਾ ਇਸਨੇ ਜਿਹੜਾ ਰਕਬਾ ਵੀ ਘੇਰਿਆ ਹੋਇਆ। ਸੋ ਲੋਕ ਬਹੁਤ ਜ਼ਿਆਦਾ ਦੁਖੀ ਨੇ। ਮੋਦੀ ਸਾਹਿਬ, bhagwantmaan ਸਾਹਿਬ, ਕੁਝ ਕਰ ਲਓ, ਲੋਕਾਂ ਦੀ ਵੀ ਕਦੇ ਸਾਰ ਲੈ ਲਿਆ ਕਰੋ, ਲੀਡਰ ਹੋ ਤੁਸੀਂ, ਕਿਉਂਕਿ ਇਹਨਾਂ ਲੋਕਾਂ ਦੀਆਂ ਵੋਟਾਂ ਤੋਂ ਹੀ ਤੁਹਾਨੂੰ ਸੱਤਾ ਹਾਸਲ ਹੁੰਦੀ ਹੈ, ਕੁਰਸੀਆਂ ਹਾਸਲ ਹੁੰਦੀਆਂ ਨੇ। ਕਿਉਂਕਿ ਇਹ ਤਾਂ ਹੈ ਨਹੀਂ ਹੁਣ ਮੋਦੀ ਸਾਹਿਬ ਨੇ ਆਪ ਦੇਖਣਾ ਇੱਥੇ ਆ ਕੇ, ਜਿਹੜੇ ਭਾਜਪਾ ਵਾਲੇ ਨੇ ਜਾਂ ਜਿਹੜੇ ਝਾੜੂ ਵਾਲੇ ਨੇ, ਉਹ ਤੁਸੀਂ ਆਪੋ ਆਪਣੇ ਲੀਡਰਾਂ ਨੂੰ ਦਿਖਾਓ ਕਿ ਜਦੋਂ ਲੋਕਾਂ ਨੂੰ ਵੀ ਚਾਹੀਦਾ ਹਮਲਾ ਮਾਰਨਾ, ਕਿਉਂਕਿ ਲੋਕ ਤਾਂ ਚਲੋ ਵਿਚਾਰੇ ਬਹੁਤ ਚਿਰ ਤੋਂ ਪ੍ਰੋਟੈਸਟ ਕਰ ਰਹੇ ਨੇ ਇਸ ਅਜੂਬੇ ਦਾ ਕੰਮ ਹੈ ਜਿਹੜਾ ਮੁਕੰਮਲ ਹੋ ਸਕੇ, ਪਰੰਤੂ ਇਹ ਅਜੂਬਾ ਇੰਨਾ ਕੁ ਬੇਸ਼ਰਮ ਹੈ, ਇਹ ਨੇਪਰੇ ਚੜਨ ਦਾ ਨਾਮ ਨਹੀਂ ਲੈਂਦਾ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰਾਂਗੇ। ਦੇਖ ਲਓ, ਪਿਛਲੇ ਕਾਫੀ ਸਮੇਂ ਤੋਂ ਤਕਰੀਬਨ ਤਿੰਨ ਮਿੰਟ ਦੇ ਕਰੀਬ ਦਾ ਸਮਾਂ ਹੋਣ ਲੱਗਿਆ ਜੀ ਇਹ ਅਜੂਬਾ ਸ਼ੁਰੂ ਹੋਇਆ ਨੂੰ, ਅਜੇ ਤੱਕ ਮੁੱਕਣ ਦਾ ਨਾਮ ਨਹੀਂ ਆ ਰਿਹਾ। ਤਾਂ ਲੋਕਾਂ ਦੇ ਕਾਰੋਬਾਰ ਆ ਜਿਹੜੇ ਉਹ ਕਾਫੀ ਜ਼ਿਆਦਾ ਇਸ ਅਜੂਬੇ ਨੇ ਪ੍ਰਭਾਵਿਤ ਵੀ ਕੀਤੇ ਨੇ। ਹਾਂ, ਜਦੋਂ ਇਲੈਕਸ਼ਨ ਹੁੰਦੇ ਨੇ ਉਦੋਂ ਇਹ ਚਰਚਾ ਦਾ ਵਿਸ਼ਾ ਜ਼ਰੂਰ ਬਣ ਜਾਂਦਾ ਹੈ ਉਦੋਂ ਸਰਕਾਰਾਂ ਆਉਂਦੀਆਂ ਨੇ, ਲੀਡਰ ਆਉਂਦੇ ਨੇ ਤਾਂ ਵੱਡੇ ਵੱਡੇ ਦਮਗੱਜੇ ਜ਼ਰੂਰ ਮਾਰਦੇ ਨੇ, ਪਰ ਜਦੋਂ ਵੋਟਾਂ ਹੋ ਜਾਂਦੀਆਂ ਨੇ, ਸੱਤਾ ਹਾਸਲ ਹੋ ਜਾਂਦੀ ਹੈ, ਤਾਂ ਕਿਹੜੇ ਵਾਅਦੇ ਤੇ ਕਿਹੜੇ ਦਾਅਵੇ ਫਿਰ ਕੋਈ ਨਹੀਂ ਜੀ ਯਾਦ ਰੱਖਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ adampur ਸ਼ਹਿਰ ਦੀਆਂ। ਦੇਖੋ, ਇਸ ਦੇ ਤਰਾਸਦੀ ਹੈ। ਮੈਨੂੰ ਲੱਗਦਾ ਹੈ ਕਿ ਇਹ ਕੋਈ ਵਿਚਾਰੇ ਜਿਹੜੇ ਇੱਥੇ ਲੋਕ ਰਹਿੰਦੇ ਨੇ, ਉਹਨਾਂ ਦੀ ਮਾੜੀ ਕਿਸਮਤ ਹੈ ਕਿ ਇਸ ਸ਼ਹਿਰ ਦੇ ਵਿੱਚ ਆ ਕੇ ਉਹ ਵਸੇ ਨੇ। ਸਰਕਾਰਾਂ ਦੀ ਨਾਕਾਮੀ ਕਰਕੇ ਉਹਨਾਂ ਨੂੰ ਕੀ ਕੁਝ ਹੈ ਜਿਹੜਾ ਉਹ ਭੁਗਤਣਾ ਪੈ ਰਿਹਾ। ਸੋ ਇਹ ਮੁੱਕਣ ਦਾ ਨਾਮ ਨਹੀਂ ਲਏਗਾ। ਜਿੱਥੇ ਤੱਕ ਵੀ ਨਿਗਾਹ ਜਾਏਗੀ, ਤੁਹਾਨੂੰ ਇਸ ਤਰ੍ਹਾਂ ਦੇ ਪਿੱਲਰ ਜਿਹੜੇ ਉਹ ਲਗਾਤਾਰ ਨਜ਼ਰ ਆਉਂਦੇ ਰਹਿਣਗੇ। ਤਾਂ ਇਹਨਾਂ ਦੀ ਪਿੱਲਰਾਂ ਦੀ ਗਿਣਤੀ ਵੀ ਹੈ, ਮੈਨੂੰ ਲੱਗਦਾ ਕਿ ਉਹ ਸੈਂਕੜਿਆਂ ਦੇ ਵਿੱਚੋਂ ਗਿਣਤੀ ਹੋਵੇਗੀ ਇਹਨਾਂ ਪਿੱਲਰਾਂ ਦੀ। ਪਰੰਤੂ ਕਦੋਂ ਇਹ ਕੰਮ ਨੇਪਰੇ ਚੜ੍ਹੇਗਾ, ਕਦੋਂ ਲੋਕਾਂ ਨੂੰ ਰਾਹਤ ਮਿਲੇਗੀ, ਕਦੋਂ ਲੋਕਾਂ ਨੂੰ ਰਾਹਤ ਮਿਲੇਗੀ ਟੁੱਟੀਆਂ ਸੜਕਾਂ ਤੋਂ, ਕਦੋਂ ਲੋਕਾਂ ਨੂੰ ਰਾਹਤ ਮਿਲੇਗੀ ਮਿੱਟੀ ਘੱਟੇ ਤੋਂ, ਤੇ ਇਹਦਾ ਮੈਨੂੰ ਲੱਗਦਾ ਲੀਡਰਾਂ ਨੂੰ ਵੀ ਨਹੀਂ ਪਤਾ। ਇਹ ਤਾਂ ਹੁਣ ਪਰਮਾਤਮਾ ਤੋਂ ਸਿਵਾਏ ਹੋਰ ਕੋਈ ਵੀ ਇਸ ਦਾ ਜਿਹੜਾ ਸਹੀ ਤੇ ਸਟੀਕ ਜਵਾਬ ਹੈ ਜਿਹੜਾ ਉਹ ਨਹੀਂ ਦੇ ਸਕਦਾ। ਤਾਂ ਹੁਣ ਤੁਸੀਂ ਦੇਖ ਲਓ, ਪਤਾ ਨਹੀਂ ਕਦੋਂ ਇਹ ਕੰਮ ਸਿਰੇ ਚੜ੍ਹੇਗਾ। ਤਸਵੀਰਾਂ ਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਪਿੱਲਰ ਹੀ ਨਜ਼ਰ ਆਉਣਗੇ, ਨਾ ਤਾਂ ਇੱਥੇ ਤੁਹਾਨੂੰ ਕੋਈ ਕੰਮ ਕਰਦਾ ਨਜ਼ਰ ਆਏਗਾ, ਨਾ ਕੋਈ ਠੇਕੇਦਾਰ। ਤਾਂ ਮੈਨੂੰ ਲੱਗਦਾ ਇੱਥੇ ਤਾਂ ਬੰਦਾ ਹੀ ਹੋਣਾ, ਕਹਿੰਦੇ ਕਿ ਠੇਕੇਦਾਰ ਦੌੜ ਗਿਆ ਇਹ, ਪਤਾ ਨਹੀਂ ਕੀ ਗੱਲਬਾਤ ਹੋਈ ਹੈ। ਵਿੱਚ ਤਾਂ ਘਪਲੇ ਘੁਪਲੇ ਦੇ ਕਾਫੀ ਰੋਲੇ ਪਏ ਸੀ, ਜਦੋਂ ਹੁਸ਼ਿਆਰਪੁਰ ਦੇ ਵਿੱਚ ਫੋਰ ਲੇਨ ਦਾ ਰੋਲਾ ਪਿਆ ਸੀ। ਕਾਫੀ ਪਤਾ ਨਹੀਂ ਕਿੰਨੇ ਕੁ ਇਹਦੇ ਨਾਲ ਮਾਮਲੇ ਜਿਹੜੇ ਜੁੜੇ ਹੋਏ ਨੇ। ਖੈਰ, ਸਵਾਲ ਇਹ ਹੈ ਕਿ ਕਦੋਂ ਇਹਨਾਂ ਮਾਮਲਿਆਂ ਤੋਂ ਲੋਕਾਂ ਨੂੰ ਜਿਹੜੀ ਉਹ ਰਾਹਤ ਮਿਲੇਗੀ ਇਸ ਸਮੱਸਿਆ ਤੋਂ। ਮੈਂ ਤਾਂ ਵੀਡੀਓ ਬੰਦ ਕਰ ਦਿੱਤੀ ਸੀ, ਪਰ ਪ੍ਰੀਤ ਗਰੇਵਾਲ ਜੀ ਕਹਿੰਦੇ ਜੀ ਅਸਲੀ ਅਜੂਬਾ ਤਾਂ ਹੁਣ ਸ਼ੁਰੂ ਹੋਣਾ ਹੈ। ਟੁੱਟੀਆਂ ਸੜਕਾਂ ਕਰਕੇ ਇੱਥੇ ਲੋਕਾਂ ਦਾ ਨੁਕਸਾਨ ਤਾਂ ਕਹਿੰਦੇ ਹੁੰਦਾ, ਵਾਹਨਾਂ ਦਾ ਨੁਕਸਾਨ ਤਾਂ ਹੁੰਦਾ, ਪਰੰਤੂ ਜਿਹੜਾ ਸਫ਼ਰ ਹੈ ਇਸ ਟਾਈਮ ਤਾਂ ਜਾਮ ਚਲੋ ਵੇਖਣ ਨੂੰ ਨਹੀਂ ਮਿਲਦਾ, ਪਰੰਤੂ ਜਦੋਂ ਸ਼ਾਮ ਦਾ ਸਮਾਂ ਹੁੰਦਾ ਤਾਂ ਇੱਥੇ ਲੰਮਾ ਸਮਾਂ ਜਿਹੜਾ ਕਿ ਇੰਤਜ਼ਾਰ ਕਰਨਾ ਪੈਂਦਾ ਹੈ, ਕਿਉਂਕਿ ਕਾਫੀ ਲੰਮਾ ਜਾਮ ਹੈ ਜਿਹੜਾ ਲੱਗ ਜਾਂਦਾ ਹੈ। ਸ਼ਾਮ ਨੂੰ ਪੰਜ ਛੇ ਵਜੇ ਤੋਂ ਬਾਅਦ ਕਾਫੀ ਜ਼ਿਆਦਾ ਜਾਮ ਲੱਗਾ ਹੁੰਦਾ, ਕਿਉਂਕਿ ਉਦੋਂ ਲੋਕ ਆ ਜਿਹੜੇ ਆਪਣੇ ਕੰਮਾਂ ਕਾਰਾਂ ਤੋਂ ਵਾਪਸ ਆਪਣੇ ਘਰ ਨੂੰ ਪਰਤਣਾ ਸ਼ੁਰੂ ਹੋ ਜਾਂਦੇ ਨੇ। ਤਾਂ ਸੜਕ ਦੀ ਹਾਲਤ ਵੀ ਜਿਹੜੀ ਉਹ ਕਾਫੀ ਜ਼ਿਆਦਾ ਮਾੜੀ ਹੈ। ਜਦੋਂ ਝਾੜੂ ਵਾਲੇ ਸੱਤਾ ਚ ਆਏ ਸੀ ਤਾਂ ਕਹਿੰਦੇ ਸੀ ਅਸੀਂ ਚੌਦਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦਾ ਨਿਰਮਾਣ ਕੀਤਾ ਹੈ, ਤਾਂ ਸੜਕ ਹੈ ਜਿਹੜੀ ਉਹ ਵੀ ਕੋਈ ਬਹੁਤਾ ਬਹੁਤਾ ਚਿਰ ਉਹ ਨਹੀਂ ਟਿਕ ਸਕੀ ਹੈ।
ਅਸੀਂ adampur ਵੀ ਕ੍ਰਾਸ ਕਰ ਲਿਆ, ਗਾਜੀਪੁਰ ਵੀ ਕ੍ਰਾਸ ਕਰਨ ਲੱਗੇ ਆ, ਪਰ ਇਹ ਪਿੱਲਰ ਹਜੇ ਵੀ ਖੜੇ ਨੇ। ਤੁਸੀਂ ਇਹ ਦੇਖ ਲਓ,
ਬਿਲਕੁਲ, ਇਹ ਭਾਈ ਦੇ ਪਿੰਡਾਂ ਦੇ ਨਾਂ ਗਿਣਾਏ ਆ। adampur ਵੀ ਅਸੀਂ ਸ਼ਹਿਰ ਵੀ ਕ੍ਰੋਸ ਕਰ ਲਿਆ, ਇੱਕ ਹੋਰ ਕਰ ਲਿਆ।
ਕੰਟਰੋਲ ਗਾਜੀਪੁਰ ਵੀ ਕਰ ਲਿਆ, ਪਰ ਇਹ ਪਿੱਲਰ ਸਟਾਰਟਿੰਗ ਤੋਂ ਸ਼ੁਰੂ ਹੋਏ ਸੀ, ਨਹਿਰ ਤੋਂ ਵੀ ਪਹਿਲਾਂ, ਜਿਹੜੀ adampur ਨਹਿਰ ਆਉਂਦੀ ਹੈ, ਨਹਿਰ ਤੋਂ ਪਹਿਲਾਂ ਸ਼ੁਰੂ ਹੋ ਚੁੱਕੇ ਨੇ।
ਹਾਂਜੀ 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 ਨਹਿਰ ਤੋਂ ਵੀ ਨਹਿਰ ਤੋਂ ਵੀ ਪਹਿਲਾਂ, ਬਿਲਕੁਲ ਬਿਲਕੁਲ,
ਪਰ ਦੇਖੋ।
ਪਰ ਅਜੇ ਤੱਕ ਮੁੱਕੇ ਨਹੀਂ।